ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਇੱਕ ਕਾਰ ਨੂੰ ਟਰੱਕ ਨੇ ਪਿੱਛੋਂ ਟੱਕਰ ਮਾਰ ਦਿੱਤੀ। ਇਸ ਟੱਕਰ ਨਾਲ ਕਾਰ ਦਾ ਕਾਫੀ ਨੁਕਸਾਨ ਹੋਇਆ। ਇਸ ਸੰਬੰਧੀ ਗੱਲਬਾਤ ਕਰਦਿਆਂ ਕਾਰ ਚਾਲਕ ਇਕਬਾਲ ਨੇ ਦੱਸਿਆ ਹੈ ਕਿ ਉਹ ਨਡਾਲਾ ਜਾ ਰਿਹਾ ਸੀ ਤੇ ਜਦੋਂ ਉਹ ਹੁਸ਼ਿਆਰਪੁਰ ਰੋਡ ਤੇ ਸਾਈਡ ਤੇ ਰੁਕੇ ਤਾਂ ਪਿੱਛੋਂ ਟਰੱਕ ਨੇ ਉਹਨਾਂ ਦੀ ਕਾਰ ਨੂੰ ਟੱਕਰ ਮਾਰੀ, ਜਿਸ ਨਾਲ ਇਹ ਹਾਦਸਾ ਵਾਪਰ ਗਿਆ। ਉਧਰ ਦੂਜੇ ਪਾਸੇ ਟਰੱਕ ਚਾਲਕ ਨੇ ਦੱਸਿਆ ਹੈ ਕਿ ਉਹ ਟਰੱਕ ਵਿੱਚ ਕਣਕ ਦੀਆਂ ਬੋਰੀਆਂ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਰਿਹਾ ਸੀ ਤਾਂ ਅੱਗੇ ਜਾ ਰਹੀ ਕਾਰ ਨੇ ਇੱਕਦਮ ਬ੍ਰੇਕ ਲਗਾ ਦਿੱਤੀ ਤੇ ਟਰੱਕ ਉਹਨਾਂ ਦੀ ਕਾਰ ਵਿੱਚ ਜਾ ਵੱਜਾ। ਖਬਰ ਲਿਖੇ ਜਾਣ ਤੱਕ ਦੋਵਾਂ ਧਿਰਾਂ 'ਚ ਸਮਝੌਤੇ ਦੀ ਗੱਲ ਚੱਲ ਰਹੀ ਸੀ।
ਇਕਬਾਲ ਸਿੰਘ ਬਾਈ,
ਇਕਬਾਲ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਲਖਣ ਕੇ ਪੱਟੇ ਬਾਈ।
ਤੇ ਕੀ ਮਾਮਲਾ ਕੀ ਹੈ ਸਾਰਾ ਜਿਹੜਾ ਮਤਲਬ ਕਿ ਇੱਕ ਐਕਸੀਡੈਂਟ ਹੋਇਆ?
ਮਾਮਲਾ ਇਦਾਂ ਬਾਈ, ਅਸੀਂ ਆਉਂਦੇ ਸੀਗੇ ਤੇ ਟ੍ਰੈਫਿਕ ਸੀਗੀ ਤੇ ਮੋਹਰੇ ਗੱਡੀ ਰੁਕੀ ਆ ਇੱਕ ਆਪਣੇ, ਅਸੀਂ ਵੀ ਪਿੱਛੇ ਰੋਕੀ ਆ, ਉਹਦੇ ਪਿੱਛੋਂ ਆਉਂਦੀ ਗੱਡੀ ਨੇ ਸਾਨੂੰ ਟੱਕਰ ਮਾਰੀ ਆ ਤੇ ਉਹਦੇ ਨਾਲ ਕੀ ਹੋਇਆ, ਸਾਹਮਣੇ ਅੱਗਿਓਂ ਜਾ ਕੇ ਵੱਜੀ ਸਾਡੀ ਗੱਡੀ ਦੂਜੇ ਟਰ- ਗੱਡੀ ਦੇ ਵਿੱਚ ਤੇ ਪਿੱਛੋਂ ਇਹਨਾਂ ਨੇ ਗੱਡੀ ਠੋਕੀ ਆ।
ਤੇ ਗੱਡੀ ਕਿਹੜੀ ਨੇ ਤੁਹਾਡੇ ਨੇ ਕੀਤਾ? ਕਿਹੜੀ ਗੱਡੀ ਵੱਜੀ ਹੈ ਤੁਹਾਡੇ ਵਿੱਚ?
ਹਾਂਜੀ, ਆਪਣੀ ਆ, ਇਹ ਟਰੱਕ ਆ ਜੀ,
ਹਾਂਜੀ,
ਬਿੰਦੇ ਦੇ ਚਾਬੀ ਓਏ
ਇਹ ਗੱਡੀ ਟਰੱਕ ਆ ਜੀ।
ਟਰੱਕ ਆ ਗਿਆ।
ਹਾਂਜੀ,
ਤੇ ਕਿੰਨਾ ਨੁਕਸਾਨ ਵਗੈਰਾ ਕਿੰਨਾ ਕੁ ਹੋ ਗਿਆ ਆਪਣਾ?
ਅਮਰਤ, ਚਾਬੀ ਬਿੰਦੇ ਦੇ।
ਨੁਕਸਾਨ ਭਾਈ ਹੁਣ ਐਸਟੀਮੇਟ ਲਵਾਇਆ ਆ, ਉਹ ਦੱਸਦੇ ਆ ਵੀ ਟੋਟਲ ਤੁਹਾਡਾ ਪੰਤਾਲੀ ਹਜ਼ਾਰ ਦਾ ਪੰਤਾਲੀ ਹਜ਼ਾਰ ਦਾ ਖਰਚਾ ਆਉਣਾ।
ਚਾਲੀ ਪੰਤਾਲੀ ਪੰਤਾਲੀ ਪੰਜਾਹ ਹਜ਼ਾਰ।
ਅੱਛਾ ਜੀ।
ਹਾਂਜੀ,
ਤੇ ਕੋਈ ਗੱਲਬਾਤ ਹੋਈ ਤੁਹਾਡੇ ਟਰੱਕ ਮਾਲਕ ਨਾਲ ਜਾਂ ਕੋਈ?
ਮਾਲਕਾਂ ਨਾਲ ਗੱਲ ਇਹ ਹੋਈ ਆ ਵੀ ਆਹ ਗੱਲ ਹੋਈ ਆ, ਤੇ ਉਹ ਕਹਿੰਦੇ ਵੀ ਜੋ ਬਣਦਾ ਆ ਅਸੀਂ ਤੁਹਾਡੀ ਗੱਡੀ ਰਿਪੇਅਰ ਕਰਾ ਦਿੰਦੇ ਆ, ਜੋ ਖਰਚਾ ਆਉਂਦਾ ਕਰਦਾ।
ਬੰਦੇ ਠੀਕ ਠਾਕ ਆ ਸਾਰੇ?
ਹਾਂਜੀ,
ਕਿੰਨੀਆਂ ਸਵਾਰੀਆਂ ਸੀ ਵਿੱਚ
ਤੇਰੇ
ਤਿੰਨ ਜਾਣੇ ਸੀ
ਤੇ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ, ਚੰਡੀਗੜ੍ਹੋਂ ਆਏ ਆ ਜੀ, ਅਸੀਂ ਕਪੂਰਥਲਾ ਜ਼ਿਲ੍ਹਾ ਆ ਤੇ ਨਡਾਲੇ ਜਾ ਰਹੇ।
ਹਰਪ੍ਰੀਤ ਜੀ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ?
ਭਾਜੀ, ਅਸੀਂ ਨਾ ਗੱਡੀ ਖਿਲਾਰੀ ਸੀ, ਉਹ ਗੱਡੀ ਖਲੋਤੀ ਸੀ ਆਪਣੇ ਅੱਗੇ। ਇਹ ਭਾਜੀ ਉਹਨਾਂ ਪਿੱਛੋਂ ਆਣ ਕੇ ਮਾਰੀ ਗੱਡੀ। ਇਹ ਕਹਿੰਦੇ ਸਾਡੇ ਕੋਲ ਬ੍ਰੇਕ ਹੀ ਨਹੀਂ ਲੱਗੀ। ਪੁੱਛ ਲਓ, ਤੁਹਾਡੇ ਕੋਲ ਆਣ ਕੇ ਜਵਾਬ ਦੇ ਦੇਣਗੇ, ਆਪਣੇ ਮੂੰਹੋਂ ਨਾ ਕਹਿਤਾ।
ਕਿਹੜੀ ਕਿਹੜੀ ਚੀਜ਼ ਦੇ ਵਿੱਚ ਹੋਇਆ ਇਹ ਐਕਸੀਡੈਂਟ?
ਭਾਜੀ, ਇੱਕ ਖਲੋਤੀ ਅੱਗੇ ਕੈਂਟਰ ਗੱਡੀ, ਇੱਕ ਮਿੰਟ ਨੇ ਚੁੱਪ ਕਰੋ ਭਾਜੀ। ਇੱਕ ਕੈਂਟਰ ਖਲੋਤੀ ਅੱਗੇ, ਇਹਨਾਂ ਪਿੱਛੋਂ ਲਿਆ ਕੇ ਵਿੱਚ ਮਾਰੀ ਆ ਕੈਂਟਰ ਗੱਡੀ। ਇਹ ਕਹਿੰਦੇ ਸਾਡੇ ਕੋਲ ਬ੍ਰੇਕ ਹੀ ਨਹੀਂ ਲੱਗੀ। ਇਹਨਾਂ ਨੇ ਆਪਾਂ ਮੂੰਹੋਂ ਮੰਨ ਲਿਆ।
ਗੱਡੀ ਤੁਸੀਂ ਚਲਾ ਰਹੇ ਸੀ?
ਨਹੀਂ ਭਾਜੀ, ਆਹ ਵੀਰ ਚਲਾਉਣ ਡਏ ਹੈਗੇ।
ਅੱਛਾ ਜੀ।
ਹਾਂਜੀ ਹਾਂਜੀ ਬੰਦੇ ਠੀਕ ਹੈ ਭਾਜੀ।
ਤੇ ਬੰਦੇ ਸੇਫ ਆ ਬਿਲਕੁਲ? ਠੀਕ ਠਾਕ ਆ ਸਭ?
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਕੀ ਮਤਲਬ ਕਿ ਆਪਣਾ ਮੰਗ ਰੱਖਦੇ ਆਪਾਂ?
ਭਾਜੀ, ਆਪਾਂ ਮੰਗ ਰੱਖਦੇ ਆ ਭਈ ਆਪਣੀ ਗੱਡੀ ਠੀਕ ਕਰਾ ਦੇ।
ਆਪਣੀ ਗੱਡੀ ਕਿਹੜੀ ਆ?
ਆਹ ਆਲਟੋ।
ਨਾ ਜੀ ਆਪਣਾ ਹੈਂ?
ਜਸਵੀਰ ਸਿੰਘ। ਜਸਵੀਰ ਸਿੰਘ।
ਹਾਂਜੀ, ਕੀ ਕਿਹੜੀ ਗੱਡੀ ਚਲਾ ਰਹੇ ਆਪਾਂ?
ਹਾਂਜੀ, ਗਿਆਰਾਂ ਸੌ ਨੌ, ਗਿਆਰਾਂ ਸੌ ਨੌ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਆਪਣੀ ਸਪੈਸ਼ਲ ਲੱਗੀ ਹੋ ਫਗਵਾੜੇ।
ਨਹੀਂ, ਜਾ ਕਿੱਥੇ ਰਹੇ ਸੀ, ਆ ਕਿੱਥੇ?
ਇਹ ਆਪਣੇ ਇੱਥੋਂ ਚਾਕਾ ਕਿੰਗ ਤੋਂ ਭਰ ਕੇ ਸਟੇਸ਼ਨ ਤੇ ਜਾ, ਇਹ ਕਣਕ ਦੀ ਸਪੈਸ਼ਲ ਲੱਗੀ ਉਹ।
ਕਾਹਦੀ ਗੱਡੀ ਆ ਇਹ ਭਰੀ ਆ ਮਾਲ ਦੀ? ਅੱਛਾ ਜੀ। ਤੇ ਕੀ ਇਹ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੁਸ਼ਿਆਰਪੁਰ ਰੋਡ ਤੇ ਹੋਇਆ?
ਮਾਮਲਾ ਜੀ, ਮੋਹਰੇ ਉਹ ਗੱਡੀ ਵਾਲੇ ਨੇ ਬ੍ਰੇਕ ਮਾਰਤੀ, ਮਗਰੇ ਇਹ ਕਾਰ ਨੇ ਮਾਰੀ, ਮੈਂ ਬ੍ਰੇਕ ਮਾਰੀ ਆ, ਗੱਡੀ ਰੁਕੀ ਨਹੀਂ, ਪੇਡਾ ਥੱਲੇ ਵੜ ਗਿਆ।
ਤੇ ਕਿੱਦਾਂ, ਠੀਕ ਠਾਕ ਆ ਸਵਾਰੀਆਂ?
ਹਾਂਜੀ ਹਾਂਜੀ, ਸਭ ਠੀਕ, ਨਹੀਂ ਕੋਈ ਨੁਕਸਾਨ ਨਹੀਂ ਬਾਅਦ ਗੱਡੀ।
ਕੋਈ ਨੁਕਸਾਨ ਵਗੈਰਾ?